ਅੱਜ ਮਾਨਯੋਗ Special Director General of Punjab Madam Gurpreet Deo ਜੀ ਤੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਸ਼੍ਰੀ ਅੰਕੁਰ ਗੁਪਤਾ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਮੁਹਿੰਮ ਰੁੱਖ ਲਗਾਓ ਤਹਿਤ ਪਿੰਡ ਨਿਹਾਲੂਵਾਲ ਦੇ ਸੀਨੀਅਰ ਸੈਕੰਡਰੀ ਸਕੂਲ ਵਿੱਚ ਅੱਜ ਬੱਚਿਆਂ ਦੇ ਨਾਲ ਸਕੂਲ ਇੰਚਾਰਜ ਸ੍ਰੀ ਸੁਖਵਿੰਦਰਜੀਤ ਸਿੰਘ ਜੀ ਤੇ ਸਕੂਲ ਚੇਅਰਮੈਨ ਅਵਿਨਾਸ਼ ਕੁਮਾਰ ਜੀ, ਸਰਪੰਚ ਨਿਹਾਲੂਵਾਲ ਸਮੇਤ ਬੱਚਿਆਂ ਦੇ ਅੱਜ ਤਕਰੀਬਨ ਇਸ ਸਕੂਲ ਵਿੱਚ ਤਕਰੀਬਨ 25 ਬੂਟੇ ਜਿਹੜੇ ਆ ਸ਼ਾਨਦਾਰ ਫਲਦਾਰ ਬੂਟੇ ਲਗਾਏ ਗਏ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਸਾਡੇ ਬੱਚੇ ਇਹਨਾਂ ਫਲਾਂ ਦਾ ਆਨੰਦ ਮਾਣ ਸਕਣ ਤੇ ਵਾਧੂ ਆਕਸੀਜਨ ਜਿਹੜੀ ਪ੍ਰਾਪਤ ਕਰ ਸਕਣ। ਇਹ ਮੁਹਿੰਮ ਅਸੀਂ ਇਸੇ ਤਰ੍ਹਾਂ ਹਰ ਇੱਕ ਸਕੂਲ ਦੇ ਵਿੱਚ ਜਾਰੀ ਰੱਖਾਂਗੇ ਜੀ।